ਲੈ ਮਿੱਤਰੋ, ਅੱਜ ਆਪਾਂ ਫਤਿਹ ਮੋਟਰ ਤੋਂ ਰਵਾਨਾ ਹੋ ਰਹੇ ਹਾਂ ਬਾਈ ਖੰਨੇ ਵਾਲੀ ਸਾਈਡ, ਸਰਹੰਦ ਵਾਲੀ ਸਾਈਡ। ਆਪਾਂ ਕਾਰ ਡਿਲੀਵਰ ਕਰਨ ਚੱਲੇ ਹਾਂ ਬਾਈ। ਅੱਜ ਗੱਡੀ ਦੀ ਡਿਲੀਵਰੀ ਹੈ। Australia ਤੋਂ ਹੀ ਬਾਈ ਨੇ ਪੈਸੇ ਪਾਏ ਸੀ ਤੇ ਘਰੇ ਮਤਲਬ ਗਿਫਟ ਦੇਣਾ ਕਾਰ ਦਾ। ਸੋ ਬਾਈ ਆਪਾਂ ਪੂਰਾ ਵਲੌਗ ਬਣਾਵਾਂਗੇ ਅੱਜ, ਦੇਵਾਂਗੇ ਕਾਰ ਦਾ ਸਾਰੀ ਡਿਟੇਲ ਦੇਵਾਂਗੇ ਤੇ ਕਿਵੇਂ ਆਪਾਂ ਸਾਈ ਬਾਹਰੋਂ ਕਰ ਸਕਦੇ ਹਾਂ ਤੇ ਕੀ ਕੀ ਕੰਡੀਸ਼ਨਾਂ ਹੁੰਦੀਆਂ ਨੇ, ਕੀ ਕੀ ਸਾਡੀਆਂ ਗਾਰੰਟੀਆਂ ਹੁੰਦੀਆਂ ਨੇ। ਤੇ ਆਪਣੀ ਫਤਿਹ ਟੀਮ ਨਾਲ ਮਿਲਾ ਦਿੰਦੇ ਆ ਤੁਹਾਨੂੰ। ਆਪਣਾ ਮੱਟੂ ਬਾਈ ਬੈਠਿਆ, ਬਾਕੀ ਸਾਰੀ ਫਤਿਹ ਟੀਮ। ਤੇ ਜੁੜੇ ਰਹੋ ਬਾਈ ਫੁੱਲ ਵਲੌਗ ਦੇ ਵਿੱਚ, ਸਾਰੀ ਜਾਣਕਾਰੀ ਦਿੰਦੇ ਰਹਾਂਗੇ ਤੁਹਾਨੂੰ। ਤੇ ਚੱਲ ਪਏ ਬਾਈ ਆਪਾਂ ਇੱਥੋਂ ਹੁਣ। ਆਹ ਗੱਡੀ ਆ ਬਾਈ, 2015 ਮਾਡਲ ਹੈ, 2015 ਮਾਡਲ ਹੈ ਤੇ ਪੰਜਾਬ ਦੀ ਨੰਬਰ ਕਾਰ ਸੀਗੀ ਇਹ। ਆਪਾਂ ਆਪਣੇ ਪੇਜ ਤੇ ਪਾਈ ਹੋਈ ਸੀ ਤੇ ਬਾਈ ਨੇ ਦੇਖੀ ਤੇ ਹੁਣ Australia ਤੋਂ ਬਾਈ ਨੇ ਸਾਨੂੰ ਪੈਸੇ ਕਰਤੇ ਸੀ ਆਲਰੇਡੀ ਸਾਰੇ ਪਹਿਲਾਂ। ਤੇ ਗੱਡੀ ਬਾਈ ਹੁਣ ਆਪਾਂ ਰੈਡੀ ਟੂ ਗੋ ਹੋ ਗਏ ਤੇ ਚੱਲਦੇ ਆਂ। ਜੁੜੇ ਰਹੋ ਬਾਈ ਫੁੱਲ ਵਲੌਗ ਦੇ ਵਿੱਚ, ਸਾਰੀ ਡਿਟੇਲ ਦੇਵਾਂਗੇ, ਠੀਕ ਹੈ। ਓਕੇ ਮਿੱਤਰੋ, ਅੱਗੇ ਬਣਾਉਂਦੇ ਆ ਬਾਈ ਹੋਰ ਕਲਿੱਪਾਂ ਸਾਰੀਆਂ, ਠੀਕ ਹੈ। ਲਓ ਵੀ ਮਿੱਤਰੋ, ਪਟਿਆਲਾ ਹੋ ਚੱਲੇ ਕ੍ਰੋਸ ਆਪਾਂ ਤੇ ਬਾਈਆਂ ਦਾ ਪਿੰਡ ਹੈਗਾ ਖਮਾਣੋ। ਤੇ ਇੱਕ ਤੁਹਾਨੂੰ ਨਵੀਂ ਗੱਲ ਦੱਸੀਏ ਬਾਈ, ਘਰੇ ਪਤਾ ਨਹੀਂ ਹੈਗਾ ਗੱਡੀ ਦਾ ਵੀ ਗੱਡੀ ਘਰੇ ਡਿਲੀਵਰ ਹੋ ਰਹੀ ਹੈ, ਮਤਲਬ ਸਰਪ੍ਰਾਈਜ਼ ਹੀ ਹੈ ਸਾਰਾ ਕੁਝ। ਤੇ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ ਬਾਈ ਅੱਗੇ ਵੀਡੀਓ ਦੇ ਵਿੱਚ। ਤੇ ਮਤਲਬ ਬਾਹਰੋਂ ਸਾਨੂੰ ਜਿਹਨੇ ਬਾਈਆਂ ਨੇ ਪੈਸੇ ਪਾਏ ਨੇ ਹਨਾ, ਉਹਨਾਂ ਦੀ ਬੇਟੀ ਹੈ ਘਰੇ, ਉਹਨੂੰ ਗਿਫਟ ਦਿੱਤਾ ਗੱਡੀ, ਉਹਨੂੰ ਗਿਫਟ ਕਰੀ ਹੈ ਗੱਡੀ, ਠੀਕ ਹੈ ਨਾ ਬਾਈ। ਤੇ ਆਪਾਂ ਹੁਣ ਪਟਿਆਲਾ ਕ੍ਰੋਸ ਹੋ ਗਏ, ਪਟਿਆਲੇ ਤੋਂ ਥੋੜਾ ਕੁ ਦੂਰ ਹੈ ਪਿੰਡ। ਤੇ ਜੁੜੇ ਰਹੋ ਬਾਈ, ਦੇਖਦੇ ਹਾਂ ਆਪਾਂ ਗੱਲਬਾਤ ਕਰਕੇ। ਇੱਕ ਦੋ ਖੁਫੀਆ ਨੰਬਰ ਦਿੱਤੇ ਨੇ ਸਾਨੂੰ, ਜਿਹੜੇ ਬੰਦੇ ਸੀਕ੍ਰੇਟ ਰੱਖਣਗੇ ਵੀ ਗੱਡੀ ਛੱਡਣ ਆਏ ਨੇ, ਤੇ ਆਪਾਂ ਗੇਟ ਖੋਲ ਕੇ ਸਰਪ੍ਰਾਈਜ਼ ਹੀ ਦੇਵਾਂਗੇ ਘਰੇ ਜਾ ਕੇ। ਤੇ ਦੇਖਦੇ ਹਾਂ ਬਾਈ ਸਰਪ੍ਰਾਈਜ਼ ਦੇਣ 'ਚ ਕਾਮਯਾਬ ਹੁੰਨੇ ਆ ਜਾਂ ਕਿਵੇਂ, ਜਾਂ ਸਾਡਾ ਸਰਪ੍ਰਾਈਜ਼ ਫੇਲ ਹੁੰਦਾ। ਜੁੜੇ ਰਹੋ ਬਾਈ ਅੱਗੇ ਪੂਰੀ ਵੀਡੀਓ 'ਚ। ਤੇ ਪਟਿਆਲਾ ਆਪਾਂ ਟੱਪ ਚੁੱਕੇ ਹਾਂ ਹੁਣ। ਓਕੇ ਮਿੱਤਰੋ, ਜੁੜੇ ਰਹੋ ਬਾਈ ਅੱਗੇ। ਲੈ ਮਿੱਤਰੋ, ਥੋੜੀ ਜੀ ਕਾਰ ਆਪਾਂ ਹੁਣ ਡੈਕੋਰੇਟ ਲਾਗੇ ਕਰਾਉਣ ਤੇ ਬਾਈ ਆਪਾਂ ਦੁੱਖ ਨਿਵਾਰਨ ਦੇ ਸਾਹਮਣੇ ਖੜੇ ਆ ਬਾਈ ਬਿਲਕੁਲ। ਥੋੜਾ ਜਿਹਾ ਵੀ ਚੱਲ ਆਪਾਂ ਸਰਪ੍ਰਾਈਜ਼ ਦੇ ਰਹੇ ਹਾਂ ਬਾਈ ਹਨਾ, ਵੀ ਅਸੀਂ ਆਪਦੇ ਵੱਲੋਂ ਇਹ ਕਰ ਰਹੇ ਹਾਂ ਐਡ ਇੱਕ ਦੋ ਚੀਜ਼ਾਂ ਵੀ ਚੱਲ ਯਾਰ ਚੰਗਾ ਜਿਹਾ ਲੱਗੇ ਘਰੇ ਹਨਾ, ਕੋਈ ਬੁੱਕੇ ਬਾਕੇ ਰਖਾ ਕੇ ਅੱਗੇ ਗੱਡੀ ਦੇ ਰਿਬਨ ਵਗੈਰਾ ਲਵਾ ਕੇ, ਕਿਉਂਕਿ ਯਾਰ ਇੱਕ ਆਸ ਹੁੰਦੀ ਹੈ ਬਾਈ ਜਦੋਂ ਬਾਹਰੋਂ ਕੋਈ ਬੰਦਾ ਹਨਾ ਕਿਸੇ ਆਪਦੀ ਫੈਮਿਲੀ ਨੂੰ, ਘਰਦਿਆਂ ਨੂੰ ਕੋਈ ਗਿਫਟ ਦਿੰਦਾ ਚੀਜ਼ ਹਨਾ, ਥੋੜਾ ਜਿਹਾ ਵੀ ਘੈਂਟ ਲੱਗੇ ਚੀਜ਼। ਇਹ ਮੂਮੈਂਟ ਨੂੰ ਆਪਾਂ ਹੋਰ ਘੈਂਟ ਬਣਾ ਰਹੇ ਹਾਂ ਬਾਈ। ਤੇ ਗੱਡੀ ਤੁਹਾਨੂੰ ਹੁਣ ਦਿਖਾ ਦਿੰਦੇ ਆ, ਉਦੋਂ ਬਾਅਦ ਵੀ ਦਿਖਾਵਾਂਗੇ ਜਦੋਂ ਡੈਕੋਰੇਟ ਹੋਊਗੀ, ਠੀਕ ਹੈ ਮਿੱਤਰੋ। ਤੇ ਆਹ ਦੁੱਖ ਨਿਵਾਰਨ ਦੇ ਸਾਹਮਣੇ ਇੱਥੇ ਖੜ ਕੇ ਆਪਾਂ ਇਹਨੂੰ ਕਰਾ ਰਹੇ ਹਾਂ ਡੈਕੋਰੇਟ। ਸੋ ਬਾਈ ਜੁੜੇ ਰਹੋ ਫੁੱਲ ਵਲੌਗ ਦੇ ਵਿੱਚ। ਥੋੜੇ ਛੋਟੇ ਕਰ ਦਿਓ ਯਾਰ ਇਹ, ਹਾਂ ਛੋਟੇ ਕਰ ਦਿਓ ਥੋੜੇ।
ਜ਼ਿਆਦੇ ਵੱਡੇ ਨੇ ਉਸਤਾਦ ਨਾ।
ਜਮਾ ਛੋਟੇ ਛੋਟੇ ਕਰ ਦਿਓ ਬਸ। ਲੈ ਵੀ ਮਿੱਤਰੋ, ਹਾਂ ਮੋਟੂ, ਕੁਝ ਬੋਲਣਾ ਚਾਹਨਾ ਤੂੰ?
ਨਾ ਨਾ।
ਕੁਝ ਨਹੀਂ, ਓਕੇ ਹੈ। ਜਮਾ ਛੋਟਾ ਨਾ ਕਰ ਦੀ, ਛੋਟਾ ਕਰ ਦੀ। ਹੋ ਹੀ ਜਾਂਦੀ ਹੈ ਰੈਡੀ ਬਾਈ, ਫੁੱਲ ਜਿਹਾ ਰੈਡੀ ਹੋ ਗਈ, ਤੁਹਾਨੂੰ ਦਿਖਾਵਾਂਗੇ ਕਾਰ। ਓਕੇ ਮਿੱਤਰੋ।
ਤੇ ਮਿੱਤਰੋ, ਆਪਣਾ ਸ਼ਰਨ ਬ੍ਰੋ ਵੀ ਆਇਆ ਹੋਇਆ ਹੈ, ਫਤਿਹ ਮੋਟਰ ਦੀ ਆਨ ਸ਼ਾਨ। ਸੋ ਵੀ ਮਿੱਤਰੋ, ਖੜੇ ਆ ਬਾਈ ਪਟਿਆਲੇ ਆਪਾਂ। ਬਸ ਹੋ ਗਈ ਮਿੱਤਰੋ ਰੈਡੀ ਕਾਰ, ਚੈੱਕ ਕਰ ਸਕਦੇ ਹੋ ਗੱਡੀ, ਐਨ ਓਕੇ ਦੀ ਰਿਪੋਰਟ ਬਣਾ ਲਈ ਬਾਈ। ਤੇ ਅੱਗੇ ਬਸ ਅੱਧੇ ਘੰਟੇ ਦਾ ਰਾਹ ਹੋਰ ਰਹਿ ਗਿਆ ਬਾਈ, ਅੱਧੇ ਘੰਟੇ ਤੱਕ ਪਹੁੰਚ ਜਾਂਗੇ ਆਪਾਂ। ਤੇ ਵਰਿੰਦਰ, ਆਪਣਾ ਸ਼ਰਨ, ਅੰਦਰ ਆਪਣਾ ਗਗਨ ਬ੍ਰੋ, ਸਾਰੇ ਬੰਦੇ ਬਾਈ ਆਪਣੇ ਰੈਡੀ ਟੂ ਗੋ ਨੇ। ਤੇ ਬਾਕੀ ਬਾਈ, ਬਾਈ ਦਾ ਵੀ ਫੋਨ ਆਈ ਜਾਂਦਾ ਤੇ ਘਰੇ ਸਰਪ੍ਰਾਈਜ਼ ਦੇਣਾ ਕਾਰ ਦਾ। ਬਸ ਸਾਰਾ ਕੁਝ ਹਾਈਡ ਕਰਕੇ ਹੀ ਰੱਖਣਾ ਹੈ ਵੀ ਪਤਾ ਨਹੀਂ ਲੱਗਣਾ ਚਾਹੀਦਾ ਪਹਿਲਾਂ। ਕਾਰ ਅਸੀਂ ਸ਼ਾਇਦ ਇਹ ਪਹਿਲਾਂ ਕਿਸੇ ਸਾਈਡ ਤੇ ਲਾ ਕੇ ਦੂਜੀ ਕਾਰ 'ਚ, ਪਿਛਲੀ ਕਾਰ 'ਚ ਜਾਈਏ ਅੱਗੇ। ਓਕੇ ਮਿੱਤਰੋ, ਬਾਕੀ ਜੁੜੇ ਰਹੋ ਬਾਈ, ਅੱਗੇ ਅਪਡੇਟ ਦਵਾਂਗੇ। ਲਓ ਵੀ ਮਿੱਤਰੋ, ਕਾਰ ਹੋ ਗਈ ਰੈਡੀ ਤੇ ਕਰ ਸਕਦੇ ਹੋ ਚੈੱਕ ਤੁਸੀਂ ਗੱਡੀ, ਓਕੇ ਦੀ ਰਿਪੋਰਟ ਹੈ ਬਾਈ। ਤੇ ਹੁਣ ਚੱਲਦੇ ਆ ਆਪਾਂ ਤੇ ਅੱਗੇ ਜਾ ਕੇ ਦੱਸਾਂਗੇ ਬਾਈ ਤੁਹਾਨੂੰ ਕੀ ਰਿਪੋਰਟ ਹੈ, ਠੀਕ ਹੈ, ਕਿਵੇਂ ਰਹੂਗਾ ਆਪਣਾ ਸਰਪ੍ਰਾਈਜ਼। ਕਾਰ ਰੈਡੀ ਹੈ। ਓਕੇ ਮਿੱਤਰੋ, ਚੱਲੀਏ ਬਾਈ। ਵੀ ਮਿੱਤਰੋ, ਆਪਾਂ ਜਾਈ ਜਾਂਦੇ ਆ, ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਆ। ਫਤਿਹਗੜ੍ਹ ਸਾਹਿਬ ਤੋਂ ਅੱਗੇ ਪਿੰਡ ਹੈ ਖਮਾਣੋ। ਤੇ ਥੋੜੀ ਬਹੁਤੀ ਗੱਲ ਕਰ ਲੈਂਦੇ ਆ ਬਾਈ। ਗੱਡੀ 2015 ਮਾਡਲ ਸੀ ਇਹ, push to start auto gear ਦੇ ਵਿੱਚ ਹੈ ਤੇ 6 ਏਅਰ ਬੈਗ, ਟੌਪ ਵਾਲਾ ਮਾਡਲ ਹੈ। ਤੇ ਕਾਰ ਦਾ ਬਾਈ ਆਪਾਂ ਸਾਰੀ ਡਿਟੇਲ ਬਾਈ ਨੂੰ ਦੱਸੀ ਹੋਈ ਹੈ ਤੇ ਵੈਸੇ ਵੀਡੀਓ ਦੇ ਵਿੱਚ ਵੀ ਆਪਾਂ ਦੱਸਿਆ ਹੋਇਆ। ਕਾਰ ਦਾ ਮੀਟਰ ਬਾਈ ਹੁਣ 85,000 ਤੇ ਹੈ। ਲਾਸਟ ਸਰਵਿਸ ਏਜੰਸੀ ਦੇ ਵਿੱਚੋਂ ਕਾਰ ਦੀ 84,000 ਤੇ, 83,000 ਤੇ, 83 ਤੇ ਹੋਈ ਹੋਈ ਆ, ਠੀਕ ਹੈ। ਉਸ ਤੋਂ ਬਾਅਦ 2000 ਚੱਲੀ ਹੈ ਸਰਵਿਸ ਤੋਂ ਬਾਅਦ। ਨਵੀਂ ਸਰਵਿਸ ਹੈ ਕਾਰ ਦੀ, ਉਹ ਵੀ ਏਜੰਸੀ ਚੋਂ। ਮਤਲਬ ਜਿੰਨੀ ਰਨ ਚੱਲੀ ਹੈ ਕਾਰ, ਓਨੀ ਏਜੰਸੀ ਰਿਕਾਰਡ ਨਾਲ ਹੀ ਚੱਲੀ ਹੋਈ ਹੈ। ਸੋ ਇਹ ਸਾਰੀਆਂ ਗੱਲਾਂ ਯਾਰ ਅਸੀਂ ਦੱਸ ਦਿੰਦੇ ਹੁੰਦੇ ਆ। ਪੇਂਟ ਸ਼ੇਂਟ ਦੀ ਬਾਈ ਦੇਖੋ, 15 ਮਾਡਲ ਗੱਡੀ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀ ਦੀ ਸਾਰੀ ਜੈਨੂਅਨ ਹੈ, ਨਾ ਹੀ ਆਪਾਂ ਇਹ ਕਹਿੰਦੇ ਵੀ ਸਾਰੀ ਦੀ ਸਾਰੀ ਪੇਂਟ ਹੈ, ਠੀਕ ਹੈ। ਮੰਨ ਕੇ ਚੱਲੋ ਵੀ 80 ਪੈਸੇ ਕਾਰ ਓਰੀਜਨਲ ਪਈ ਹੈ, 20 ਤੋਂ 25 ਪੈਸੇ ਪੇਂਟ ਵਿੱਚ ਉਹਦੇ ਬੰਪਰ ਹੋ ਗਏ ਵੀਰੇ, ਹਲਕਾ ਫੁਲਕਾ ਰਨਿੰਗ ਬੋਰਡ ਹੋ ਗਿਆ। ਇਹ ਚੀਜ਼ਾਂ ਆਪਾਂ ਦੱਸੇ ਦਿੰਦੇ ਹੁੰਦੇ ਹਾਂ ਹਰੇਕ ਨੂੰ, ਕਿਉਂਕਿ 15, 14, 15, 16 ਮਾਡਲ ਕਾਰ ਇੰਨੀ ਕੁ ਪੇਂਟ ਸ਼ੇਂਟ ਹੋ ਸਕਦੀ ਹੈ, ਠੀਕ ਹੈ। ਤੇ ਆਪਾਂ ਬਾਕੀ ਬਾਈ ਹੋਮ ਡਿਲੀਵਰੀ ਵਾਲਾ ਕੰਮ ਪਹਿਲਾਂ ਕਲੋਜ਼ ਕਰਿਆ ਹੋਇਆ ਸੀ, ਬੰਦ ਕਰ ਰੱਖਿਆ ਸੀ। ਜੇ ਕਿਸੇ ਦਾ ਫੋਨ ਕਾਲ ਆਉਂਦਾ ਸੀ ਤਾਂ ਆਪਾਂ ਕਹਿ ਦਿੰਦੇ ਤੇ ਬਾਈ ਹਨਾ ਵੀ ਯਾਰ ਤੁਸੀਂ ਆ ਜਾਓ, ਆ ਕੇ ਦੇਖ ਲਓ ਕਾਰ ਹਨਾ, ਕਿਉਂਕਿ ਸਾਨੂੰ ਥੋੜੀ ਜਿਹੀ ਪ੍ਰੋਬਲਮ ਸੀਗੀ, ਕੁਝ ਚੀਜ਼ਾਂ 'ਚ ਦਿੱਕਤ ਸੀਗੀ ਵੀ ਕਈ ਵਾਰੀ ਬੰਦੇ ਨੂੰ ਗੱਡੀ ਨਾ ਪਸੰਦ ਆਵੇ, ਇਹ ਨਾ ਆਵੇ। ਚਲੋ ਕੁਝ ਕਾਰਾਂ ਤੇ ਸਾਨੂੰ ਯਾਰ ਕੌਨਫੀਡੈਂਸ ਹੁੰਦਾ ਹੈ, ਕੁਝ ਕੁ ਗੱਲਾਂ 'ਚ ਕੌਨਫੀਡੈਂਸ ਨਹੀਂ ਹੁੰਦਾ। ਕੁਝ ਬੰਦੇ ਐਦਾਂ ਦੇ ਹੁੰਦੇ ਨੇ ਯਾਰ ਹਨਾ, ਜਿਹੜੇ ਫੁੱਲੀ ਸਾਡੇ ਤੇ ਵਿਸ਼ਵਾਸ ਕਰਦੇ ਨੇ ਵੀ ਜਾਂ ਤਾਂ ਯਾਰ ਹੋਮ ਡਿਲੀਵਰੀ ਯਾਰ ਜਦੋਂ ਆਪਾਂ ਕਿਸੇ ਕਾਰ ਦੀ ਕਰਾਉਨੇ ਆ ਵੀ ਜਾਂ ਤਾਂ ਸਾਰੀ ਗੱਲ ਸਾਡੇ ਤੇ ਛੱਡੀ ਹੋਵੇ ਹਨਾ, ਠੀਕ ਹੈ ਨਾ, ਕਿਉਂਕਿ ਬਾਅਦ ਦੀ ਬਾਈ ਸਾਡੀ 1 ਮੰਥ ਦੀ ਗਾਰੰਟੀ ਵੀ ਦਿੰਨੇ ਅਸੀਂ ਕਾਰ ਦੀ, ਵੀ ਜੇ ਕੋਈ ਦਿੱਕਤ ਆਉਂਦੀ ਹੈ ਸਾਨੂੰ ਕਾਲ ਕਰੋ, ਅਸੀਂ ਹੱਲ ਕਰਾਂਗੇ। ਥੋੜਾ ਜਿਹਾ ਇਹ ਕਾਰ ਅਸੀਂ ਦੇਖਾਂਗੇ ਬਾਈ, ਕਾਰ ਇਹ ਘਰੇ ਚਲਾਉਣੀ ਹੈ, ਜਿਵੇਂ ਕਿ ਇੱਕ ਦੋ ਚੀਜ਼ਾਂ ਅਸੀਂ ਦੇਖਾਂਗੇ ਵੀ ਲੇਡੀਜ਼ ਨੇ ਚਲਾਣੀ ਹੈ, ਕਿਹਨੇ ਚਲਾਣੀ ਹੈ। ਇਹਦੇ 17 ਇੰਚੀ ਅਲਾਏ ਵੀਲ ਨੇ ਵੀਰੇ, ਤੇ ਆਪਾਂ ਨੂੰ ਪਤਾ ਹੀ ਆ ਬਾਈ 17 ਇੰਚੀ ਅਲਾਏ ਵੀਲ ਮੰਨ ਕੇ ਚੱਲੋ ਵੀ ਮੰਡੀਰ ਦਾ ਥੋੜ੍ਹਾ ਜਿਹਾ ਬਾਈ ਆਪਣਾ ਜਿਹੜਾ ਯੂਥ ਹੈ ਹਨਾ, ਉਹਦੇ ਲਈ ਤਾਂ ਬੈਸਟ ਨੇ। ਅਗਰ ਘਰੇ ਚਲਾਉਣੀ ਹੈ 17 ਇੰਚੀ, ਥੋੜ੍ਹਾ ਜਿਹਾ ਟਾਇਰ ਵੱਡਾ ਪੈ ਜਾਂਦਾ, ਇੱਕ ਤਾਂ ਲਿਬੜਦੀ ਵੱਧ ਕਾਰ। ਇਹ ਛੋਟੇ ਛੋਟੇ ਚੀਜ਼ਾਂ ਹੁੰਦੀਆਂ ਨੇ, ਅਸੀਂ ਬਾਅਦ ਚੋਂ ਵੀ ਬੰਦੇ ਨਾਲ ਕਨਵਿੰਸ ਕਰ ਲੈਂਦੇ ਹਾਂ ਵੀ ਬਾਈ ਤੁਸੀਂ ਜੇ 17 ਕਢਵਾਉਣੇ ਆ, 16 ਲੈ ਲਓ, 17 ਕਢਵਾ ਲਓ ਹਨਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਬਾਈ, ਆਪਾਂ ਬਾਅਦ ਚੋਂ ਵੀ ਕਰ ਲੈਂਦੇ ਹੁੰਦੇ ਆ। ਤੇ ਬਾਕੀ ਕਾਰ ਦੀ ਬਾਈ ਆਪਣਾ ਇੰਜਨ, ਗੇਅਰ, ਐਕਸੀਡੈਂਟ ਦੀ ਜ਼ਿੰਮੇਵਾਰੀ ਹੁੰਦੀ ਆ ਜਦੋਂ ਆਪਾਂ ਕੋਈ ਡਿਲੀਵਰੀ ਕਰਨ ਜਾਂਦੇ ਆ ਕਾਰ ਦੀ ਹਨਾ। ਹੁਣ ਆਪਾਂ ਥੋੜ੍ਹਾ ਜਿਹਾ ਚਲਾਇਆ ਦੁਬਾਰਾ ਕੰਮ ਬਾਈ, ਤੇ ਪਰ ਪੂਰੀ ਤਸੱਲੀ ਜੀ ਨਾਲ ਹਨਾ, ਮਤਲਬ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪੋਜ਼ਿਟਿਵ ਮਾਈਂਡ ਲੈ ਕੇ ਇਹ ਸਟਾਰਟ ਕੀਤਾ ਕੰਮ ਅਸੀਂ ਨੇ, ਵੀ ਕੱਲੀ ਕੱਲੀ ਚੀਜ਼ ਅਸੀਂ ਦੱਸ ਸਕੀਏ ਅਗਲੇ ਨੂੰ, ਸਾਹਮਣੇ ਵਾਲੇ ਬੰਦੇ ਨੂੰ ਹਨਾ, ਵੀ ਐਵੇਂ ਐਵੇਂ ਗੱਡੀ ਆ, ਰੇਟ ਹੈ, ਰੇਟ ਦਾ ਵੀ ਕਨਵਿੰਸ ਕਰਾਉਣਾ ਹੁੰਦਾ ਹੈ। ਇਹ ਗੱਡੀ ਹੁਣ ਪੰਜਾਬ ਨੰਬਰ ਹੈ ਬਾਈ, ਚੱਲ ਈਜ਼ੀ ਲੱਗਦਾ ਪੰਜਾਬ ਟੂ ਪੰਜਾਬ ਟਰਾਂਸਫਰ ਹੋਣਾ। ਬਾਕੀ ਜੇ ਕਿਸੇ ਨੇ ਕੋਈ DL number ਵੀ ਲੈਣਾ ਹੈ, ਉਹ ਵੀ ਬਾਈ ਨੰਬਰ ਲਵਾ ਕੇ ਵੀ ਅਸੀਂ ਦੇ ਸਕਦੇ ਹਾਂ। ਨੰਬਰ ਲਵਾ ਕੇ, RC ਘਰੇ ਪਹੁੰਚਾ ਕੇ, ਸਾਰੀ A to Z ਚੀਜ਼ ਸਾਡੀ ਜ਼ਿੰਮੇਵਾਰੀ ਹੋਊਗੀ। ਸੋ ਬਾਈ ਬਾਕੀ ਚਲੋ ਆਪਾਂ ਦੇਖਦੇ ਹਾਂ ਅੱਗੇ। ਜ਼ਿਆਦਾਤਰ ਸਾਡੇ ਕੋਲੇ ਬਾਈ NRI ਭਰਾ ਨੇ, ਸਾਡਾ ਆਪਦਾ ਵੀ ਬਹੁਤ ਜ਼ਿਆਦਾ ਸਰਕਲ ਯਾਰ ਬਾਹਰ ਹੈ, ਸਾਡੇ ਆਪਦੇ ਰਿਲੇਟਿਵ ਬਾਹਰ ਨੇ ਹਨਾ, ਤਾਂ ਕਰਕੇ ਮਤਲਬ ਯਾਰ ਵਧੀਆ ਸਾਡਾ ਵੀ ਪੂਰਾ ਅਸੀਂ ਵੀ। ਸਰਪ੍ਰਾਈਜ਼ ਕਦੋਂ ਕੁ ਦਈਏ ਫਿਰ? ਦੱਸੋ ਜੀ, ਐਕਸਾਈਟਡ ਹੋ ਸਾਰੇ? ਫੇਰ ਦੇਵਾਂਗੇ ਸਰਪ੍ਰਾਈਜ਼ ਅਸੀਂ, ਪਹਿਲਾਂ ਨਹੀਂ।
ਪੂਰਾ ਪੂਰੇ ਪੂਰੇ।
ਹਾਂਜੀ ਛੋਟੇ, ਤੂੰ ਦੱਸ ਪਹਿਲਾਂ, ਆ ਜਾ। ਚੱਲ ਗੈਸ, ਚੱਲ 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 ਚੱਲ।
ਹਾਂਜੀ, ਲਓ ਜੀ, ਆਪਣੀ ਆਪਣੀ ਇੰਟਰਵਿਊ। ਕਿੰਨਾ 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 ਕੁ ਐਕਸਾਈਟਡ ਹੈ?
ਨਹੀਂ ਨਹੀਂ, ਆਪਾਂ ਕੀ ਹੋ ਸਕਦਾ, ਗੈਸ ਲਾ ਲਓ, ਗੈਸ ਲਾ ਲਓ, ਚਲੋ ਗੈਸ ਦੱਸਿਓ।
ਗੱਡੀ।
ਦੱਸ ਵੀ ਕੀ ਹੋ ਸਕਦਾ?
ਹੋਰ ਲਾਓ ਗੈਸ, ਹੋਰ ਲਾਓ, ਦੋ ਤਿੰਨ ਗੈਸ ਦੇ ਦਿਓ ਸਾਨੂੰ।
ਚੱਲ ਚੱਲ, ਇੱਕ ਇੱਕ ਦੋ ਚੀਜ਼ਾਂ ਦੱਸ ਦੇ।
ਉਹ ਦੋ ਕੀ ਦੱਸਾਂ?
ਹੈਂ?
ਦੋ ਤਿੰਨ ਚੀਜ਼ਾਂ ਦੱਸ ਦਿਓ, ਕੋਈ ਚੱਕਰ ਨਹੀਂ, ਕਿਹੜੇ ਮਰਜ਼ੀ ਜੋ ਮਾਈਂਡ ਚ ਆਉਂਦੀਆਂ ਨੂੰ ਦੱਸ ਦਿਓ। ਦੱਸਿਓ।
ਪਤਾ ਨਹੀਂ।
ਕੋਈ ਨਾ, ਚਲੋ ਆਓ, ਸਾਰੀ ਖੋਲਦੇ ਹਾਂ ਗੇਟ ਆਪਾਂ, ਆਜੋ।
ਹਾਂ, ਰਮਨੀਤ, ਤੂੰ ਦੱਸ ਕੀ ਆ ਸਕਦਾ? ਗੇਟ ਖੋਲੋ, ਆਪੇ ਆ ਜਾਊਗਾ।
ਅੰਦਰ ਹੀ ਲਾ ਲਿਓ ਤੁਸੀਂ, ਐ ਕਰੋ ਅੱਗੇ ਲਾ ਲੈ ਇੱਕ ਵਾਰ।
ਇੱਕ ਮਿੰਟ ਹੁਣ।
ਸਹੀ ਗੈਸ ਲਾ ਗਿਆ ਸੀ ਵੈਸੇ ਤਾਂ।
ਸਹੀ।
ਹਾਂ, ਸਹੀ ਗੈਸ ਲਾ ਗਿਆ ਸੀ।
ਕਿਆ ਕਹਿੰਦਾ?
ਹੈ?
ਕਿਆ ਕਹਿੰਦਾ?
ਲਵੇ ਤਾਂ ਪਹੁੰਚ ਗਏ ਸੀ ਗੈਸ ਦੇ।
ਅੱਛਾ, ਲਵੇ ਪਹੁੰਚ ਗਿਆ।
ਪਹੁੰਚ ਗਿਆ।
ਬੁਲਟ ਬਲਟ ਦੇ ਨੇੜੇ ਪਹੁੰਚ ਗਿਆ।
ਬੁਲਟ ਬਲਟ ਦੇ ਨੇੜੇ ਪਹੁੰਚ ਗਿਆ।
ਹੈਂ?
ਕਹਿੰਦਾ ਬੁਲਟ।
ਹਾਰਲੇ ਹੁਰਲੇ ਦੇ ਕੋਲ ਪਹੁੰਚ ਯਾਰ, ਪਹਿਲਾਂ ਨਹੀਂ ਜਾਣਾ।
ਕਹਿੰਦੀ ਹੁਣ ਤਾਂ ਮੈਂ ਦੇਖ ਲਿਆ। ਚਲੋ ਹੁਣ ਦਰਵਾਜ਼ਾ ਖੋਲ ਦੇ, ਚੱਲ ਖੋਲ ਗੁਰਸ਼ਾਨ ਦਰਵਾਜ਼ਾ।
ਚੱਲ ਫਿਰ ਕੋਈ ਗੱਲ ਨਹੀਂ, ਖੋਲ।
ਖੋਲ ਦੋ, ਖੋਲ ਦੋ ਜੀ, ਖੋਲ ਦੋ।
ਕੋਈ ਗੱਲ ਨਹੀਂ, ਆਉਣ ਦੇ ਜੀ, ਆਉਂਦਾ।
ਇਹ ਸਰਪ੍ਰਾਈਜ਼ ਹੈ ਜੀ ਤੁਹਾਡਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ।
ਗੈਸ ਲਾ ਲਿਆ ਸੀ ਵੈਸੇ ਬੰਦੇ ਨੇ।
ਲਾ ਲਿਆ ਬੰਦੇ ਨੇ।
ਹਾਂ,
ਗੁੱਡ ਗੁੱਡ ਗੁੱਡ। ਵਾਹ ਜੀ ਵਾਹ।
ਅਸੀਂ ਇੱਥੋਂ ਹੀ ਆ ਜੀ, ਸੰਗਰੂਰ ਤੋਂ ਹੀ ਅਸੀਂ। ਸਾਡੇ ਨਾਲ ਗੱਲ ਹੋਈ ਸੀ ਬਾਈ ਦੀ ਤੇ ਹਾਂ, ਵਰਨਾ ਜੀ ਇਹ ਵਰਨਾ।
ਵਰਨਾ ਕਿਹੜੀ ਕੰਪਨੀ? ਹਾਂ, ਪਛਾਣ ਲਈ ਮੈਂ ਵੀ ਇਹੋ ਜਿਹੀ ਵਰਨਾ ਹੁੰਦੀ ਹੈ।
ਹਾਂ, ਸਾਡਾ ਕੰਮ ਹੈ ਜੀ ਐਵੇਂ ਕਾਰਾਂ ਡਿਲੀਵਰ ਕਰਨ ਦਾ, ਤੇ ਆਪਣਾ ਕਾਰ ਬਾਜ਼ਾਰ ਹੈ Fateh motors Sangrur district ਦੇ ਵਿੱਚ।
ਬਹੁਤ ਬਹੁਤ ਵਧਾਈਆਂ ਰਣਜੀਤ ਕੌਰ।
ਦੇਖੋ ਜੀ ਸਰਪ੍ਰਾਈਜ਼, ਠੀਕ ਹੈ। ਲਓ ਬਾਈ, ਫੋਨ ਚੇਂਜ ਕਰ ਲਓ ਵੀ। ਫਾਈਨਲੀ ਆਪਾਂ ਪਰਿਵਾਰ 'ਚ ਖੜੇ ਆ। ਆਪਣਾ ਕਿਹੜਾ ਪਿੰਡ ਹੈ ਜੀ ਆਪਣਾ ਇਹ? ਸੰਚਪੁਰ। ਤੇ ਆਪਾਂ ਕਾਰ ਡਿਲੀਵਰ ਕਰ ਦਿੱਤੀ ਤੇ ਬਾਈਆਂ ਤੋਂ ਆਪਾਂ ਐਕਸਪੀਰੀਅੰਸ ਵੀ ਪੁੱਛਦੇ ਆ ਵੀ ਕਿਵੇਂ ਐਕਸਪੀਰੀਅੰਸ ਰਿਹਾ, ਕਿਵੇਂ ਸਾਨੂੰ ਮਿਲ ਕੇ ਰਿਹਾ, ਕਾਰ ਕਿਵੇਂ ਦੀ ਲੱਗੀ, ਦੱਸੋ ਜੀ।
ਵਧੀਆ ਲੱਗੀ, ਠੀਕ ਹੈ, ਵਧੀਆ, ਹਾਂ, ਓਕੇ।
ਬਾਕੀ ਚਲਾ ਕੇ ਦੇਖੋਗੇ ਫਿਰ ਬਾਕੀ ਦੱਸੋ ਜੀ ਸਾਰਾ ਪਰਿਵਾਰ ਕਿੱਦਾਂ ਜੀ ਤੁਸੀਂ?
ਹਾਂ ਜੀ, ਹਾਂ, ਫਿਰ ਪਤਾ ਲੱਗੂਗਾ ਜੀ।
ਬਹੁਤ ਵਧੀਆ ਲੱਗੀ ਹੈ ਜੀ।
ਪੂਰਾ ਓਕੇ ਜੀ ਜਮਾ?
ਹਾਂਜੀ।
ਪਸੰਦ ਹੈ ਜੀ ਪੂਰਾ ਗੱਡੀ?
ਹਾਂਜੀ।
ਠੀਕ ਹੈ। ਸੋ ਬਈ ਬਾਕੀ ਕਾਰ ਚਲਾਣਗੇ, ਚਲਾ ਕੇ ਬਾਅਦ ਚੋਂ ਸਾਨੂੰ ਫੀਡਬੈਕ ਦੇਣਗੇ, ਆਪਾਂ ਉਹ ਵੀ ਦੇਖਾਂਗੇ। ਤੇ ਸਾਰੇ ਪਰਿਵਾਰ ਨਾਲ ਖੜੇ ਆ ਤੇ ਮੁਬਾਰਕਾਂ ਆਪਣਾ ਜੋ Australia ਤੋਂ NRI ਨੂੰ, ਉਹਨਾਂ ਨੇ ਆਪਾਂ ਨੂੰ ਦੋ ਆਹ ਗਿਫਟ ਦੇਣ ਵਾਸਤੇ ਕਿਹਾ ਸੀ। ਫਾਈਨਲੀ ਅਸੀਂ ਇਹ ਪੂਰਾ ਕਰ ਚੁੱਕੇ ਹਾਂ ਟਾਸਕ ਆਪਣਾ। ਤੇ ਬਾਕੀ ਜੁੜੇ ਰਹੋ ਬਾਈ, ਅੱਗੇ ਅਪਡੇਟ ਆਪਾਂ ਦਿੰਦੇ ਰਹਾਂਗੇ। ਓਕੇ, ਇੱਕ ਫੋਟੋ ਕਰਦੀ ਬਾਈ।